ਇੱਥੇ ਅੱਛਾ, ਤਰਪਾਲਾਂ ਤਰਪੂਲਾਂ ਸਭ ਪਟ ਗਈਆਂ ਰਾਤ।
ਸਭ ਪਾੜਤੀਆਂ ਜੀ, ਸਭ ਪਾੜਤੀਆਂ। ਐਨ ਸਿਖਰ ਦਾ ਇਮਤਿਹਾਨ ਲੈ ਰਹੇ ਨੇ ਗੁਰੂ ਸਾਹਿਬ।
ਬਸ। ਵਾਹਿਗੁਰੂ।
ਲੋਕ ਕਹਿੰਦੇ ਨੇ ਡਰ ਨਹੀਂ ਲੱਗਦਾ, ਮਹਾ ਜਦੋਂ ਗੁਰੂ ਨੂੰ ਸਮਰਪਿਤ ਹੁੰਨੇ ਆ ਨਾ, ਉਦੋਂ ਸਾਡੇ ਅੰਦਰੋਂ ਭੈ ਖਤਮ ਹੋ ਜਾਂਦਾ ਮੌਤ ਦਾ।
ਹਾਂ ਹਾਂ। ਵਾਹ ਜੀ ਵਾਹ, ਵਾਹਿਗੁਰੂ।
ਅੱਜ ਗੁਰੂ ਨੇ ਪ੍ਰਤੱਖ ਦਿਖਾਤਾ ਖਾਲਸਾ ਜੀ।
ਹਾਂਜੀ।
ਇਹ ਟਾਵਰ ਐ ਹੱਲ ਰਿਹਾ ਜਿਵੇਂ ਨਾ ਐ ਝੂਟੇ ਆ ਰਹੇ ਨੇ ਐ।
ਅੱਛਾ।
ਆ ਹਾਂ, ਆ ਲੋ ਘੜਾ, ਘੜਾ ਵੀ ਭੰਨਤਾ ਹੈ।
ਓਏ ਹੋਏ।
ਘੜਾ ਮੰਗਾਇਆ ਸੀ, ਘੜਾ ਹੀ ਭੰਨਤਾ।
ਓਏ ਹੋਏ।
ਚੱਕ ਕੁਛ ਨਹੀਂ ਛੱਡਿਆ ਉਰੇ, ਸਭ ਚੱਕ ਚੱਕ ਮਾਰਿਆ, ਕੁਛ ਨਹੀਂ ਛੱਡਿਆ।
ਅੱਛਾ, ਐਡਾ ਐਡਾ ਭਾਰੀ ਤੂਫਾਨ ਚੜਿਆ ਉੱਤੇ।
ਬਹੁਤ ਜ਼ਿਆਦਾ ਜੀ। ਆਵਾਜ਼ ਸੁਣੋ ਤੁਸੀਂ, ਆਵਾਜ਼ ਸੁਣ ਰਹੀ ਹੈ?
ਹਾਂਜੀ ਹਾਂਜੀ। ਬੜੀ ਤੇਜ਼ ਹਵਾ ਆ ਰਹੀ ਹੈ ਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ ਹੂੰ ਹੂੰ।
ਬਸ ਐਂ ਲਾ ਲਓ ਵੀ ਗੁਰੂ ਦੇ ਓਟ ਆਸਰੇ ਨਾਲੇ ਪਰਵਾਹ ਕੋਈ ਨਹੀਂ।
ਮੈਂ ਨਾ ਮੈਂ ਤੁਹਾਡੀ ਇਹ ਵੀਡੀਓ ਰਿਕਾਰਡ ਕਰਦਾ ਪਿਆ ਵਾਂ।
ਹਾਂਜੀ ਹਾਂਜੀ ਹਾਂਜੀ।
ਕੁਛ ਕੁਛ ਸਿੰਘਾਂ ਨੂੰ ਬੇਨਤੀ ਕਰੋ, ਤੁਸੀਂ ਗੀਤ ਜਿਹੜਾ ਗਾਇਆ ਉਹ ਮੈਂ ਸ਼ੇਅਰ ਕੀਤਾ ਹੁਣੇ ਅਜੇ।
ਮੈਂ ਤਾਂ ਜੀ ਇੱਕੇ ਦੇਖੋ ਬੇਨਤੀ ਕਰਦਾ ਸਿੱਖ ਕੌਮ ਦੇ ਵਾਰਸਾਂ ਨੂੰ, ਆਪਾਂ ਪੁਰਾਤਨ ਸਿੰਘਾਂ ਨੂੰ ਯਾਦ ਕਰ ਕਰਕੇ ਹੌਸਲੇ ਚਾਹੁੰਦੇ ਆ, ਪਰ ਪੁਰਾਤਨ ਸਿੰਘ ਗੁਰੂ ਨੂੰ ਸਮਰਪਿਤ ਸੀ।
ਹਾਂਜੀ। ਜੀ। ਹੂੰ ਹੂੰ। ਵਾਹਿਗੁਰੂ।
ਮੈਂ ਕੁਛ ਨਹੀਂ ਹੈਗਾ, ਮੈਂ ਇੱਕ ਮਿੱਟੀ ਦੀ ਢੇਰੀ ਆ ਖਾਲਸਾ ਜੀ,
ਹੂੰ ਹੂੰ। ਜੀ।
ਉਦੋਂ ਵੱਧ ਮੇਰੀ ਔਕਾਤ ਨਹੀਂ ਹੈ।
ਹੂੰ ਹੂੰ।
ਪਰ ਗੁਰੂ ਨੇ ਅੱਜ ਸਾਬਤ ਕਰਨ ਦਾ ਮੌਕਾ ਦਿੱਤਾ ਹੈ।
ਹੂੰ ਹੂੰ।
ਇਸ ਘੋਰ ਕਲਯੁਗ ਦੇ ਵਿੱਚ
ਹੂੰ ਹੂੰ ਹੂੰ।
ਅੱਜ ਵੀ ਗੁਰੂ ਨੂੰ ਸਮਰਪਿਤ ਸਿੱਖ ਕਿਸੇ ਚੀਜ਼ ਤੋਂ ਨਹੀਂ ਡਰਦਾ, ਨਾ ਮੌਤ ਤੋਂ, ਨਾ ਤੂਫਾਨਾਂ ਤੋਂ,
ਹੂੰ। ਵਾਹਿਗੁਰੂ। ਹੂੰ ਹੂੰ।
ਨਾ ਬਾਰਿਸ਼ਾਂ ਤੋਂ, ਨਾ ਭੁੱਖ ਤੋਂ,
ਹੂੰ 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 ਹੂੰ। ਵਾਹਿਗੁਰੂ।
ਨਾ ਪਿਆਸ ਤੋਂ,
ਵਾਹ ਵਾਹ ਵਾਹ।
ਪਰ ਗੁਰੂ ਨੂੰ ਸਮਰਪਿਤ ਹੋਣਾ ਬਣਦਾ।
ਹੂੰ ਹੂੰ। ਜੀ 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 ਜੀ।
ਅੱਜ ਸਾਡੇ ਮੱਥੇ ਤੇ, ਅੱਜ ਮੈਂ ਬਾਣੀ ਪੜ੍ਹ ਰਿਹਾ ਸੀ ਸਵੇਰੇ ਖਾਲਸਾ ਜੀ, ਨਿਤਨੇਮ ਕਰ ਰਿਹਾ ਸੀ,
ਜੀ ਜੀ।
ਤਾਂ ਗੁਰੂ ਸਾਹਿਬ ਨੇ ਮੇਰੇ ਅੰਦਰ ਇੱਕ ਐਸੀ ਆਵਾਜ਼ ਉਠਾਈ ਵੀ ਪੁੱਤਰਾ,
ਜੀ। ਹੂੰ ਹੂੰ।
ਸਾਰੇ ਸਿੱਖ ਕਹਾਉਣ ਵਾਲਿਆਂ ਦੇ
ਹੂੰ
ਪਿਛਲੇ ਲੰਬੇ ਸਮੇਂ ਤੋਂ
ਹੂੰ।
ਇੱਕ ਮੱਥੇ ਤੇ ਕਲੰਕ ਲੱਗਿਆ ਹੋਇਆ।
ਹੂੰ ਹੂੰ ਹੂੰ। ਸੱਚ ਹੈ ਜੀ।
ਵਰਲਡ ਦੇ ਵਿੱਚ ਅੱਜ ਬੇਇੱਜ਼ਤੀ ਹੈ ਸਿੱਖ ਕਹਾਉਣ ਵਾਲਿਆਂ ਦੀ।
ਬਿਲਕੁਲ ਬਿਲਕੁਲ ਖਾਲਸਾ ਜੀ, ਜੇ ਸਮਝੇ।
ਅੱਜ ਸਾਰਾ ਵਰਲਡ ਕਹਿ ਰਿਹਾ ਹੈ ਵੀ ਇਹ ਕਿਹੜੇ ਸਿੱਖ ਨੇ ਅੱਜ 21ਵੀਂ ਸਦੀ ਦੇ ਜਿਹੜੇ ਆਪਦੇ ਗੁਰੂ ਦੀ ਬੇਅਦਬੀ ਨਹੀਂ ਰਖਵਾ ਸਕਦੇ।
ਹੂੰ ਹੂੰ। ਹੂੰ ਹੂੰ। ਸੱਚ ਹੈ, ਸੱਚ ਹੈ।
ਉਹ ਸਿੱਖ ਉਹ ਵੀ ਸਿੱਖ ਸੀ ਜਿਹੜੇ ਇੱਕ ਮੁੱਠੀ ਭਰ ਛੋਲੇ ਖਾ ਕੇ ਵੀ ਆਪਦੇ ਗੁਰੂ ਦਾ ਸਨਮਾਨ ਕਾਇਮ ਰੱਖਦੇ ਸੀ।
ਹੂੰ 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 ਹੂੰ
ਨਾ ਸਿਰ ਤੇ ਛੱਤ ਸੀ, ਨਾ ਖਾਣ ਨੂੰ ਪ੍ਰਸ਼ਾਦਾ ਸੀ, ਜੰਗਲਾਂ ਦੇ ਵਿੱਚ ਰਹਿ ਰਹਿ ਕੇ ਆਪਦੇ ਗੁਰੂ ਦਾ ਸਨਮਾਨ ਕਾਇਮ ਕਰਿਆ ਉਹ ਪੁਰਾਤਨ ਸਿੰਘਾਂ ਨੇ।
ਹੂੰ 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 ਹੂੰ। ਸੱਚ ਹੈ, ਸੱਚ ਹੈ ਵੀਰ।
ਅੱਜ ਦੇ ਸਿੱਖ ਖਾਲਸਾ ਜੀ ਕਿੱਥੇ ਨੇ? ਦੁੱਖ ਇਸ ਗੱਲ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਓ ਕਹਿਣ ਵਾਲੇ,
ਹੂੰ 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 ਹੂੰ
ਗੁਰੂ ਕਹਿਣ ਵਾਲੇ, 10 ਪਾਤਸ਼ਾਹੀਆਂ ਦੀ ਜਗਦੀ ਜੋਤ
ਹੂੰ ਹੂੰ ਹੂੰ
ਪ੍ਰਗਟ ਗੁਰਾਂ ਦੀ ਦੇਹ, ਗੁਰਾਂ ਦੀ ਦੇਹ ਕਹਿਣ ਵਾਲੇ ਸਿੱਖ ਅੱਜ ਅੱਖਾਂ ਦੇ ਸਾਹਮਣੇ ਆਪਦੇ ਪਿਓ ਦੀ, ਆਪਦੇ ਗੁਰੂ ਦੀ ਬੇਅਦਬੀ ਕਿਵੇਂ ਸਹਾਰ ਰਹੇ ਨੇ?
ਹੂੰ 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 ਹੂੰ।
ਇਹ ਕਾਲਾ ਕਲੰਕ ਸਾਰੇ ਪੰਥ ਨੂੰ ਲੈ ਡੁੱਬੂਗਾ ਖਾਲਸਾ ਜੀ।
ਸੱਚ ਹੈ।
ਅੱਜ ਦਾ ਬੋਲਿਆ ਮੇਰੇ ਇਹ ਯਾਦ ਰੱਖ ਲਿਓ।
ਹਲੋ ਸੰਗਤ ਜੀ, ਦਾਸ ਵੀ ਬੇਨਤੀ ਕਰਦਾ ਕਿ ਕੱਲ 12 ਅਪ੍ਰੈਲ ਦਾ ਇਕੱਠ ਉੱਥੇ ਰੱਖਿਆ ਹੋਇਆ ਹੈ। ਸਾਨੂੰ ਪਤਾ ਤੁਸੀਂ ਥਾਂ ਥਾਂ ਵਿਸਾਖੀ ਮਨਾਉਣੀ ਹੈ, ਪਰ ਉੱਥੇ ਵੀ ਜ਼ਰੂਰ ਪਹੁੰਚੋ ਸੰਗਤ ਜੀ, ਕਿਉਂਕਿ ਸਾਡੀ ਵਿਸਾਖੀ ਮਨਾਈ ਫੇਰ ਹੀ ਸਫਲੀ ਹੈ ਜੇ ਸਾਡੇ ਗੁਰੂ ਸਾਹਿਬ ਜੀ ਦੀ ਆਨ ਸ਼ਾਨ ਜਿਹੜੀ ਹੈ ਉਹ ਬਰਕਰਾਰ ਰਹੇ। ਸੋ ਕੱਲ ਜ਼ਰੂਰ ਸੰਗਤਾਂ ਵੱਧ ਤੋਂ ਵੱਧ, ਖਾਸ ਤੌਰ ਤੇ ਮੇਰੀ ਬੇਨਤੀ ਹੈ ਸੰਗਰੂਰ ਵਾਲਿਆਂ ਨੂੰ, ਪਟਿਆਲੇ ਵਾਲਿਆਂ ਨੂੰ, ਇੱਧਰ ਲਾਗੇ ਹਰਿਆਣਾ ਪੈ ਜਾਂਦਾ ਅੱਗੋਂ। ਆ ਵੇਖੋ ਸਾਡਾ ਵੀਰ ਹੈ ਭਾਈ ਗੁਰਜੀਤ ਸਿੰਘ ਖਾਲਸਾ, 6 ਮਹੀਨੇ ਹੋ ਗਏ ਨੇ ਉਸ ਟਾਵਰ ਤੇ ਬੈਠੇ ਨੂੰ, ਜਿੱਥੇ 6 ਫੁੱਟ ਬਾਈ 2 ਫੁੱਟ ਜਗ੍ਹਾ, ਜਿੰਨਾ ਇਹਨਾਂ ਦਾ ਸਰੀਰ ਆ ਉਨੀ ਜਗ੍ਹਾ ਦੇ ਉੱਤੇ ਇਹ ਜਿਹੜੇ ਨੇ ਉੱਥੇ 6 ਮਹੀਨਿਆਂ ਤੋਂ ਬੈਠੇ ਆ। ਤੇ ਕਰੀਬ ਸੰਗਤ ਜੀ ਅੱਜ 3 ਮਹੀਨੇ ਹੋ ਗਏ ਪ੍ਰਸ਼ਾਦਾ ਛਕੇ ਨੂੰ। ਗੱਲਾਂ ਕਰ ਲੈਣੀਆਂ ਸੌਖੀਆਂ, ਲਾਉਣੀਆਂ ਨੇ ਸੌਖੀਆਂ, ਨਿਭਾਉਣੀਆਂ ਨੇ ਔਖੀਆਂ। ਇਹ ਸਾਡੇ ਇਸ ਵੀਰ ਤੋਂ ਜਿੱਦਾਂ ਨਾ ਬਚਨ ਹੀ ਕੀਤਾ ਨਾ, ਗੁਰੂ ਨੇ ਸਿੱਧ ਕਰਾਇਆ। ਬੰਦੇ ਦੀ ਹਸਤੀ ਨਹੀਂ ਹੁੰਦੀ, ਗੁਰੂ ਸਾਹਿਬ ਨੇ ਕਿਰਪਾ ਵਰਤਾਈ ਹੈ। ਉਹਨਾਂ ਸ਼ਹੀਦਾਂ ਸਿੰਘਾਂ ਨੂੰ ਅਸੀਂ ਨਮਸਕਾਰ ਕਰਦੇ ਹਾਂ। ਸੋ ਆਓ ਮੇਰੇ ਵੀਰ ਪਹੁੰਚੀਏ ਕੱਲ, ਸਾਰੇ ਗੱਜ ਵੱਜ ਕੇ ਪਹੁੰਚੋ ਤੇ ਗੁਰੂ ਸਾਹਿਬ ਦੇ ਵਾਸਤੇ ਸਾਰੇ ਇਕੱਤਰ ਹੋਈਏ।
ਖਾਲਸਾ ਜੀ, ਵਿਸਾਖੀ ਨੂੰ ਖਾਲਸਾ ਪੰਥ ਸਾਜਿਆ ਸੀ ਦਸ਼ਮੇਸ਼ ਪਿਤਾ ਨੇ।
ਹੂੰ ਹੂੰ ਜੀ।
ਉਸ ਖਾਲਸੇ ਪੰਥ ਅੱਗੇ ਮੈਂ ਅੱਜ ਝੋਲੀ ਅੱਡ ਕੇ ਭੀਖ ਮੰਗਦਾ,
ਵਾਹਿਗੁਰੂ।
ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਗੁਰੂ ਪਿਓ ਮੰਨਦੇ ਐ, ਕਿਉਂ ਅੱਖਾਂ ਮੀਚੀਆਂ ਨੇ ਭਾਈ?
ਹੂੰ ਹੂੰ ਹੂੰ
ਕਿਉਂ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਵੀ ਅਸੀਂ ਤੇਰੀ ਰਾਖੀ ਨਹੀਂ ਕਰਨੀ, ਤੂੰ ਸਾਡੀ ਰਾਖੀ ਜ਼ਰੂਰ ਕਰ, ਪਰ ਅਸੀਂ ਤੇਰੀ ਰਾਖੀ ਨਹੀਂ ਕਰਨੀ।
ਹੂੰ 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 ਹੂੰ
ਆਪਦੇ ਪਿਓ ਨੂੰ ਬੇਦਾਵਾ ਲਿਖ ਕੇ ਨਾ ਦਿਓ, ਆਪਣਾ ਸਿੱਖ ਹੋਣ ਦਾ ਫਰਜ਼ ਅਦਾ ਕਰੋ ਗੁਰੂ ਪਿਆਰਿਓ।
ਹੂੰ।
ਆਓ ਸਾਰੇ ਰਲ ਮਿਲ ਕੇ ਇੱਕ ਸਖਤ ਕਾਨੂੰਨ, ਮੌਤ ਦਾ ਕਾਨੂੰਨ ਬਣਵਾਈਏ ਇਹ ਭੈੜੀਆਂ ਸਰਕਾਰਾਂ ਦੇ ਹਲਕ 'ਚ ਡੰਡਾ ਦੇ ਕੇ।
ਵਾਹਿਗੁਰੂ।
ਆਓ ਸਾਰੇ।
ਬਿਲਕੁਲ ਸੰਗਤ ਜੀ, ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa Waheguru ji ਕੀ ਫਤਿਹ।